ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet Kaur Dhillon. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਕਈ ਦਿਨਾਂ ਮਗਰੋਂ ਵੀਡੀਓ ਐਡਿਟ ਕਰ ਰਹੇ ਹਾਂ ਤੇ ਬਣਾਈ ਤਾਂ ਆਪਣੀ ਬਹੁਤ ਚਿਰ ਪਹਿਲਾਂ ਦੀ ਪਈ ਸੀ ਵੀਡੀਓ, ਤੇ ਪਰ ਆਪਾਂ ਅੱਜ ਐਡਿਟ ਕਰ ਰਹੇ ਹਾਂ। ਤੇ ਲਓ ਜੀ, ਬਣੇ ਰਹੋ ਵੀਡੀਓ ਦੇ ਨਾਲ। ਤੇ ਆਪਾਂ ਬਣਾਉਣੇ ਆ ਸਾਗ ਤੇ ਨਾਲੇ ਕਰਦੇ ਆ ਸੁਖਮਨੀ ਸਾਹਿਬ ਦੇ ਪਾਠ। ਇਹ ਪਾਠ ਨਾ ਅਸੀਂ ਘਰਾਂ ਵਿੱਚ ਕਰ ਲੈਂਦੇ ਹਾਂ ਵੀਹ 'ਚ, ਕਿਉਂਕਿ ਗੁਰਦੁਆਰੇ ਵਿੱਚ ਜਾਣ ਦੀ ਘੋਲ ਹੋ ਜਾਂਦੀ ਹੈ। ਤਾਂ ਕਰਕੇ ਆਪਾਂ ਸ਼ਹੀਦੀ ਦਿਹਾੜੇ ਤੇ ਪਾਠ ਆਪਣੇ ਘਰਾਂ ਵਿੱਚ ਕਰਦੇ ਹਾਂ। ਤੇ ਇੱਕ ਉਪਰਾਲੇ ਜੇ ਨਾਲ ਕੰਮ ਕਰਕੇ ਛੇਤੀ ਛੇਤੀ ਚਲੇ ਜਾਂਦੇ ਹਾਂ ਪਾਠ ਕਰਨ ਵਾਸਤੇ। ਤੇ ਇਸ ਨਾਲ ਵਧੀਆ ਲੱਗਦਾ, ਇਕੱਠੇ ਕਰਕੇ ਜਦੋਂ ਆਪਾਂ ਪਾਠ ਕਰਦੇ ਹਾਂ ਨਾ, ਵਧੀਆ ਲੱਗਦਾ। ਇੱਕ ਰਸ ਜਿਹਾ ਬੱਝ ਜਾਂਦਾ। ਜਦੋਂ ਆਪਾਂ ਅਲੱਗ ਅਲੱਗ ਪਾਠ ਕਰਦੇ ਹਾਂ ਤਾਂ ਉਹ ਗੱਲ ਨਹੀਂ ਬਣਦੀ। ਲੈ ਡੱਬੀ ਲੈ ਲਈ। ਆਹ ਭਾਈ ਨੂੰ ਫੜਾ ਡੱਬੀ। ਡੱਬੀ ਫੜਾ ਦੇ। ਚਲੋ।
ਕਰ ਦਾਂ ਬੰਦ?
ਚਾਹ ਪਿਆਣੇ ਹੋ ਤੁਸੀਂ?
ਕਰ ਦਾਂ ਬੰਦ?
ਖੜ੍ਹ ਜਾ, ਖੜ੍ਹ ਜਾ। ਆ ਜਾ, ਮੈਂ ਵੜਦੀ ਹਾਂ ਬਾਹਰ।
ਕਰ ਦਾਂ ਬੰਦ?
ਸਗਲ ਘਟਾ ਕੋ ਦੇਵੋ ਦਾਨ।
ਕਰਨ ਕਰਾਵਣਹਾਰ ਸੁਆਮੀ।
ਸਗਲ ਘਟਾ ਕੇ ਅੰਤਰਜਾਮੀ।
ਆਪਣੀ ਗਤ ਮਿਤ ਜਾਨੋ ਆਪੇ।
ਆਪਨ ਸੰਗ ਆਪ ਪ੍ਰਭ ਰਾਤੇ।
ਤੁਮਰੀ ਉਸਤਤ ਤੁਮ ਤੇ ਹੋਏ।
ਨਾਨਕ ਅਵਰ ਨ ਜਾਣਸ ਕੋਏ।
ਸਰਬ ਧਰਮ ਮੈਂ ਸ੍ਰੇਸ਼ਟ ਧਰਮ।
ਹਰ ਕੋ ਨਾਮ ਜਪ ਨਿਰਮਲ ਕਰਮ।
ਸਗਲ ਕਿਰਿਆ ਮੈਂ ਊਤਮ ਕਿਰਿਆ।
ਸਾਧ ਸੰਗ ਦੁਰਮਤ ਮਲ ਹਿਰਿਆ।
ਸਗਲ ਉਦਮ ਮੈਂ ਉਦਮ ਭਲਾ।
ਹਰ ਕਾ ਨਾਮ ਜਪੋ ਜੀ ਸਦਾ।
ਸਗਲ ਬਾਣੀ ਮੈਂ ਨਿਰਮਲ ਹਰ ਜਪੇ।
ਹਰ ਕਾ ਭਗਤ ਪ੍ਰਗਟ ਨਹੀਂ ਛਪੇ।
ਹਰ ਕੀ ਭਗਤ ਮੁਕਤ ਬਹੁ ਕਰੇ।
ਨਾਨਕ ਜਨ ਸੰਗ ਕੇਤੇ ਤਰੇ।
ਪਾਰਿਜਾਤ ਇਹੋ ਹਰ ਕੋ ਨਾਮ।
ਕਾਮਧੇਨ ਹਰ ਹਰ ਗੁਣ ਗਾਮ।
ਸਭ ਤੇ ਊਤਮ ਹਰ ਕੀ ਕਥਾ।
ਨਾਮ ਸੁਨਤ ਦਰਦ ਦੁਖ ਲਥਾ।
ਨਾਮ ਕੀ ਮਹਿਮਾ ਸੰਤ ਰਿਦ ਵਸੇ।
ਸੰਤ ਪ੍ਰਤਾਪ ਦੁਰਤ ਸਭ ਨਸੇ।
ਸੰਤ ਕਾ ਸੰਗ ਵਡਭਾਗੀ ਪਾਈਐ।
ਸੰਤ ਕੀ ਸੇਵਾ ਮਨ ਆਨੰਦ ਧਿਆਈਐ। ਨਾਮ ਤੁਲ ਕੁਛ ਅਵਰ ਨ ਹੋਏ। ਨਾਨਕ ਗੁਰਮੁਖ ਨਾਮ ਪਾਵੇ ਜਨ ਕੋਏ। ਸ਼ਲੋਕ। ਬਹੁ ਸਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ। ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਅਸ਼ਟਪਦੀ।
ਜਾਪ ਤਪ ਗਿਆਨ ਸਭ ਧਿਆਨ।
ਅਠ ਸਾਸਤਰ ਸਿਮਰਤ ਬਖਿਆਨ।
ਲਓ ਜੀ, ਇੱਧਰ ਬੀਬੀ ਨੇ ਧਰਿਆ ਸਾਗ। ਅਸੀਂ ਸਾਰੇ ਸਿਆਲ ਦਾ ਸਾਗ ਨਹੀਂ ਐਤਕੀਂ ਧਰਿਆ ਤੇ ਹੁਣ ਧਰਦੇ ਹਾਂ ਸਾਗ। ਅੱਜ ਨਾ ਨਗਰ ਕੀਰਤਨ ਨੇ ਆਉਣਾ ਤੇ ਨਾਲੇ ਆਪਾਂ ਸਾਗ ਬਣਾਉਣੇ ਆ। ਤੇ ਮੇਥੇ, ਪਾਲਕ, ਬਾਥੂ ਅਸੀਂ ਬਾਜ਼ਾਰੋਂ ਲਿਆਂਦਾ ਤੇ ਸਾਗ ਅਸੀਂ ਖੇਤੋਂ ਤੋੜ ਲਿਆਏ, ਮੈਂ ਤੇ ਪ੍ਰਧਾਨ ਸਾਹਿਬ। ਤੇ ਹੁਣ ਸਰ੍ਹੋਂ ਖੇਤਾਂ 'ਚ ਬਹੁਤ ਘੱਟ ਬੀਜਦੇ ਆ, ਪਤਾ ਨਹੀਂ ਕਿਉਂ। ਤੇ ਅਸੀਂ ਚਲੇ ਤਾਂ ਗਏ, ਸਾਨੂੰ ਇੱਕ ਘਰ ਦੇ ਸਾਗ ਦਾ ਥਿਆਇਆ ਤੇ ਕਿਸੇ ਦੇ ਸਾਗ ਨਹੀਂ ਸੀ ਬੀਜੇ ਹੋਏ। ਤੇ ਸਾਨੂੰ ਤਾਂ ਪਹਿਲਾਂ ਹੀ ਸੀ, ਐ ਨਹੀਂ ਪਤਾ ਵੀ ਮੁੜਨਾ ਹੀ ਪਵੇ ਵਾਪਸ। ਹੁਣ ਪਤਾ ਨਹੀਂ ਕਿਉਂ ਆਡਾ ਨਹੀਂ ਕੱਢਦਾ ਕੋਈ, ਨਾ ਕੋਈ ਬਰਸਮ 'ਚ ਸਰ੍ਹੋਂ ਚੰਗੀ ਤਰ੍ਹਾਂ ਬੀਜਦਾ, ਪਤਾ ਨਹੀਂ ਕੀ ਗੱਲ। ਕਿਸੇ ਦੇ ਖੇਤ ਵਿੱਚ ਸਰ੍ਹੋਂ ਨਹੀਂ ਸੀ ਬੀਜੀ ਹੋਈ।
ਤੇ ਫਿਰ ਜਿਹੜਾ ਅਸੀਂ ਨਵਾਂ ਖੇਤ ਲੈਤਾ, ਉਹਦੇ ਨਾਲ ਇੱਕ ਖੇਤ 'ਚ ਲੱਗੀ ਹੋਈ ਸੀ ਸਰ੍ਹੋਂ, ਉੱਥੋਂ ਅਸੀਂ ਤੋੜ ਕੇ ਲਿਆਏ ਸਾਗ ਤੇ ਸਾਗ ਆਪਣਾ ਬਣ ਰਿਹਾ ਹੈਗਾ। ਆਹ ਲਓ ਜੀ, ਪਾਲਕ ਬੋਲੀ ਤੋਂ ਲਿਆਉਣੇ ਆ ਅਸੀਂ ਤੇ ਜਿਹੜੀ ਖਾਧੀ ਜਾਂਦੀ ਖਾ ਲੈਂਦੇ ਤੇ ਬਾਕੀ ਆਪਾਂ ਡੰਗਰਾਂ ਨੂੰ ਪਾ ਦਿੰਦੇ ਹਾਂ ਸਬਜ਼ੀ।
ਠੀਕ।
ਤੇ ਬਾਥੂ, ਗੋਭੀ, ਬੰਦ, ਜੋ ਵੀ ਸਬਜ਼ੀ ਹੁੰਦੀ ਹੈ ਲਿਆਉਣੇ ਆ ਆਪਾਂ ਬੋਲੀ ਤੋਂ ਜਾ ਕੇ ਤੇ ਜਿਹੜੀ ਖਾਣੀ ਹੁੰਦੀ ਹੈ ਖਾ ਲੈਂਦੇ ਹਾਂ। ਤੇ ਆਹ ਲਸਣ ਵੀ ਆਪਾਂ ਬੋਲੀ ਤੋਂ ਲਿਆਂਦਾ ਤੇ ਆਹ ਗੋਭੀ ਪਈ ਆ ਆਪਣੀ। ਬਹੁਤ ਫਰਕ ਰਹਿੰਦਾ ਸਬਜ਼ੀਆਂ ਦਾ। ਮੂਲੀਆਂ, ਪੇਠਾ ਪਿਆ, ਉਹ ਪੇਠਾ ਆਪਾਂ ਧਰੀ ਨਹੀਂ ਹੈਗਾ।